ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਆਪਣੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ, ਜਿਨ੍ਹਾਂ ਦੇ ਕੋਲੇ ਪਹਿਲਾਂ ਵੀ ਆਉਂਦੇ ਰਹੇ ਆ, ਤੇ ਅੱਜ ਬੜੇ ਲੰਮੇ ਸਮੇਂ ਬਾਅਦ ਅੰਕਲ ਜੀ ਹੁਣਾਂ ਕੋਲ ਗੇੜਾ ਮਾਰਿਆ, ਤੇ ਜਿਹਦੇ ਵਿੱਚ ਅੰਕਲ ਜੀ ਹੁਣਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਆ ਤੇ ਮਾਲ ਬਾਹਰ ਛਡਵਾ ਕੇ ਲੈ ਕੇ ਆਂਦਾ ਅੰਕਲ ਜੀ ਨੂੰ ਕਹਿ ਕੇ, ਤੇ ਜਿਨ੍ਹਾਂ ਨੇ ਇੱਕ ਨੀਲੀ ਰਾਵੀ ਦਾ ਝੋਟਾ ਜਿਹੜਾ ਉਹ ਚੇਂਜ ਕੀਤਾ ਤੇ ਇੱਕ ਦੋ ਪਸ਼ੂ ਜਿਹੜੇ ਬਾਹਰ ਕੰਪੀਟੀਸ਼ਨ ਲੜ ਕੇ ਆਏ ਆ, ਉਹਨਾਂ ਬਾਰੇ ਗੱਲਬਾਤ ਕਰਦੇ ਆ ਤੇ ਮਿਲਾਉਣੇ ਅੰਕਲ ਜੀ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਆ ਜੀ?
ਬਹੁਤ ਵਧੀਆ ਜੀ, ਆਪਣੇ ਸੁਣਾਓ?
ਠੀਕ ਠਾਕ ਹੋ ਜੀ?
ਠੀਕ ਠਾਕ,
ਤੇ ਅੰਕਲ ਜੀ, ਪਰਿਵਾਰ ਕਿੱਦਾਂ?
ਚੜ੍ਹਦੀ ਕਲਾ ਜੀ।
ਠੀਕ ਠਾਕ ਹੋ?
ਹਾਂਜੀ।
ਅੰਕਲ ਜੀ, ਮਾਲੀ ਚੇਂਜ ਕਰਤਾ ਆਪਾਂ?
ਮਾਲੀ ਜੀ, ਤੁਸੀਂ ਉਦੋਂ ਆਖ ਕੇ ਗਏ ਸੀ ਨਾ ਵੀ ਉਹ ਅਸੀਂ ਸਾਨੂੰ ਤਾਂ ਇੰਨਾ ਇਸ ਬਾਰੇ ਪਤਾ ਨਹੀਂ ਸੀ, ਤੇ ਅਸੀਂ ਤਾਂ ਉਹ ਉਹਦਾ ਹੀ ਪਰਿਵਾਰ ਸੀ, ਮਾਂ ਵੀ ਧੀਆਂ ਭੈਣਾਂ ਹੁੰਦੀਆਂ ਤੇ ਉਹਨਾਂ ਤੇ ਹੀ ਪਵਾਈ ਗਏ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਹੁਣ ਉਹ ਤੁਸੀਂ ਆਖਿਆ ਇਹ ਬਰੀਡਿੰਗ ਵੀ ਇਹ ਇਹ ਕੱਟਾ, ਹਾਂ, ਤੇ ਇਹ ਫਿਰ ਝੋਟਾ ਹੁਣ ਲਿਆਂਦਾ ਤੇ ਉਹ ਵੇਚਤਾ ਸੀ।
ਇਨ ਬਰੀਡ ਹੁੰਦੀ ਵੀ ਆ। ਠੀਕ ਹੈ ਜੀ, ਉਹ ਝੋਟਾ ਚੇਂਜ ਕਰ। ਇਹ ਫਿਰ ਕਿਹੜੀ ਲੈਣ ਵਾਲਾ ਅੰਕਲ ਜੀ ਲੈਂਦਾ?
ਇਹ ਜੀ ਆਪਣਾ ਪਿੱਛਾ ਤਾਂ ਇਹਦਾ ਜਿਵੇਂ ਉਹ ਰੋੜਾਂ ਵਾਲੇ ਵਾਲਾ ਮਾਲੀ ਏ, ਉਸੇ ਨਸਲ ਚੋਂ ਹੀ ਏ।
ਰੋੜਾਂ ਵਾਲੇ। ਹਾਂਜੀ ਹਾਂਜੀ, ਠੀਕ ਹੈ ਜੀ,
ਉਹਦੀ ਅਗਾਂਹ ਮੱਝ ਸੀ ਤੇ ਉਹਦੇ ਵਿੱਚੋਂ ਇਹ ਬੱਚਾ ਹੈ।
ਠੀਕ ਹੈ ਜੀ।
ਹਾਂ,
ਤੇ ਅੰਕਲ ਜੀ, ਤੇ ਜਿਹੜੇ ਆਪਣੇ ਜਾਨਵਰ ਆਏ ਆ, ਜਿਹੜਾ ਤੁਸੀਂ ਲੈ ਕੇ ਗਏ ਸੀ ਉੱਥੇ ਜਿਹੜੇ ਇੱਕ ਮੇਲੇ ਤੇ, ਉਹ ਕਿਹੜੀ ਮੱਝ ਪਾਈ ਸੀ ਅੰਕਲ ਜੀ?
ਚੜਿੱਕ ਉਹ ਜੀ ਇੱਥੇ ਮੱਝ ਤੁਹਾਨੂੰ ਵਿਖਾਉਣੇ ਆ, ਇੱਥੇ ਚਰਦੀ ਹੋਣੀ ਵਿੱਚ ਇਹਨਾਂ ਦੇ।
ਹਾਂਜੀ, ਠੀਕ ਹੈ ਜੀ।
ਆ ਜਾਓ, ਉੱਧਰ ਗਈ ਚਲੀ। ਹਾਂ, ਉਹ ਵਿਖਾ ਦਿੰਦੇ ਆ ਤੁਹਾਨੂੰ।
ਤੁਹਾਨੂੰ ਜਾਨਵਰਾਂ ਦੀ ਜਿਹੜੀ ਝਲਕ ਵੇਖੋ, ਕਿੱਡੇ ਵਧੀਆ ਜਾਨਵਰ ਲੱਗਣ ਡਏ ਆ। ਆਰਡਰ ਕੁਆਲਿਟੀ ਜਿਹੜੀ ਪਸ਼ੂਆਂ ਦੀ ਉਹ ਵੀ ਚੈੱਕ ਕਰੋ। ਤੇ
ਇਹ ਤਾਂ ਜੀ ਅਸੀਂ ਇਸ ਤਰ੍ਹਾਂ ਪ- ਪਸ਼ੂ ਲਾਏ ਹੋਏ ਨੇ ਤੇ ਆਹ ਮੱਝ ਹੈ ਜੀ, ਉਹ ਆਵੇ।
ਹਾਂਜੀ ਹਾਂਜੀ, ਆਹ ਮੱਝ ਦੀ ਕੁਆਲਿਟੀ।
ਫਿਰ ਇਹ ਠੰਡ ਠੰਡੀਆਂ ਨੇ ਸੀਲ ਵੀ ਜਿਵੇਂ ਨੀਲੀ ਰਾਵੀ।
ਹਾਂਜੀ, ਇਹ ਮੱਝ ਦੀ ਜਿਹੜੀ ਕੁਆਲਿਟੀ ਤੁਹਾਨੂੰ ਦਿਖਾਉਣ ਲੱਗੇ ਆ। ਆਰਡਰ ਚੈੱਕ ਕਰੋ ਮੱਝ ਦਾ, ਜਿਹੜੀਆਂ ਨਾੜਾਂ ਜਿਹੜੀਆਂ ਚੱਡੇ ਦੇ ਉੱਤੇ ਬਹੁਤ ਜ਼ਿਆਦੀਆਂ ਨੇ।
ਇਹ
ਕੁਆਲਿਟੀ ਚੈੱਕ ਕਰੋ ਪਹਿਲਾਂ। ਜੇ ਆਪਾਂ ਗੱਲ ਕਰੀਏ ਅੱਖ ਦੀ ਬਣਾਵਟ ਦੀ, ਅੱਖ ਤੁਸੀਂ ਚੈੱਕ ਕਰ ਸਕਦੇ ਹੋ। ਆਰਡਰ ਦੇਖੋ ਮੱਝ ਦਾ ਬਹੁਤ ਵਧੀਆ। ਤੇ ਅੰਕਲ ਜੀ, ਇਹਦੇ ਬਾਰੇ ਦੱਸੋ ਵੀ ਇਹ ਕਿੰਨਾ ਦੁੱਧ ਦਿੱਤਾ ਤੇ ਕਿਹੜੀ ਪੋਜੀਸ਼ਨ ਤੇ ਆਈ ਜੀ?
ਪੋਜੀਸ਼ਨ ਤੇ ਜੀ ਇਹ ਪੰਜਾਬ ਹਰਿਆਣੇ ਦੇ ਵਿੱਚੋਂ ਆਈ, ਇਹ ਚੌਥੇ ਨੰਬਰ ਤੇ ਹੈਗੀ ਤਾਂ ਦੂਜੇ ਤੇ ਹੀ ਸੀ।
ਹਾਂਜੀ।
ਤੇ ਇਹ ਨਾ ਮੱਝ ਕੁਝ ਉੱਥੇ ਜਾ ਕੇ ਜੀ ਨਹੀਂ ਲਾਇਆ।
ਅੱਛਾ ਜੀ, ਜੀ ਨਹੀਂ ਲਾਇਆ।
ਹਾਂ, ਤੇ ਉਹ ਮੁੰਡੇ ਅੱਜ ਕੱਲ੍ਹ ਘੱਟ ਧਿਆਨ ਕਰਦੇ ਨੇ, ਤੇ ਉਹ ਮੁੰਡਾ ਗਿਆ ਚਲਾ ਤੇ ਉਹ ਮੈਂ ਤਾਂ ਜਾਂਦਾ, ਤੇ ਇਹ ਮੱਝ ਕੁਝ ਉੱਥੇ ਉਧਰ ਗਈ।
ਹਾਂਜੀ
ਤੇ ਇੱਕ ਅਸੀਂ ਨਾ ਵੀ ਸ਼ੁਰੂ ਤੋਂ ਲੈ ਕੇ ਪੈਰਾਂ ਨੂੰ ਪਾਉਣੇ ਆ ਸੰਗਲ, ਤੇ ਇਹ ਗਲ ਨੂੰ ਪਾਇਆ ਤੇ ਉਹਦੀ ਵੀ ਇਹਨੇ ਥੋੜੀ ਜਿਹੀ ਔਲੋਂ ਕੀਤੀ।
ਹਾਂਜੀ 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 ਤੇ
ਹਾਂ, ਤੇ ਉਹਦੇ ਕਰਕੇ ਤੇ ਫਿਰ ਮੈਂ ਗਿਆ ਤੇ ਇਹ ਮੱਝ ਮੈਨੂੰ ਵੇਖ ਕੇ ਤੇ ਰਿੰਗੀ ਰੁੰਗੀ।
ਹਾਂਜੀ।
ਫਿਰ ਮੈਂ ਮੁੰਡੇ ਨੂੰ ਘੱਲਤਾ ਤੇ ਮੈਂ ਆਪ ਉੱਥੇ ਰਿਹਾ। ਤੇ ਇਹ ਦੁੱਧ ਫਿਰ ਰਾਤ ਪ- ਸੋਲਾਂ ਤੇ ਆ ਗਈ ਸੀ ਇੱਕੀ ਤੋਂ, ਤੇ ਦੋ ਦਿਨਾਂ ਦੇ ਵਿੱਚ ਫਿਰ ਉੱਥੇ ਹੀ ਅੱਪੜ ਗਈ,
ਅੱਛਾ ਜੀ, ਅੱਛਾ ਜੀ, ਹਾਂਜੀ। ਅੱਛਾ ਜੀ, ਫਿਰ ਉੱਥੇ ਪੂਰਾ ਕਰ ਗਈ ਦੁੱਧ।
ਪੂਰਾ ਕਰ ਗਈ। ਇਹਨੇ ਦਿੱਤਾ ਉੱਥੇ ਉੱਨੀ ਲੀਟਰ ਤੇ ਛੇ ਸੌ ਗ੍ਰਾਮ।
ਉੱਨੀ ਲੀਟਰ ਛੇ ਸੌ ਗ੍ਰਾਮ ਜਿਹੜਾ ਇਸ ਮੱਝ ਨੇ ਦੁੱਧ ਦਿੱਤਾ। ਬਹੁਤ ਚੰਗੀ ਵਧੀਆ ਕੁਆਲਿਟੀ ਦੀ ਮੈਂਹ ਆ। ਤੇ ਅੰਕਲ ਜੀ, ਜਿਹੜਾ ਆਪਾਂ ਮਾਲੀ ਪਹਿਲਾਂ ਵੇਚਿਆ ਸੀ, ਉਹਦੀ ਕੀ ਲੱਗਦੀ ਇਹ?
ਉਹਦੀ ਇਹ ਹਾਂ, ਉਹਦੀ ਮੇਰੇ ਖਿਆਲ ਨਹੀਂ ਨਹੀਂ ਭੈਣ ਹੈ ਉਹਦੀ।
ਧੀ ਆ? ਉਸ ਮਾਲੀ ਦੀ ਇਹ ਭੈਣ ਆ। ਅੰਕਲ ਜੀ ਹੁਣਾਂ ਕੋਲ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਮਾਲੀ ਸੀ ਜਿਹੜਾ ਜਾਣੀ ਕਿ ਚੇਂਜ ਕਰਾਤਾ ਸੀ ਅੰਕਲ ਹੁਣਾਂ ਨੂੰ ਕਹੇ, ਕਿਉਂਕਿ ਉਹਨਾਂ ਆਪਦੀਆਂ ਧੀਆਂ ਦੇ ਉੱਤੇ ਫਿਰ ਲੱਗਣ ਕਰਕੇ ਇਨਬਰੀਡ ਹੁੰਦੀ ਸੀਗੀ, ਤੇ ਫਿਰ ਚੇਂਜ ਕੀਤਾ ਅੰਕਲ ਜੀ ਹੁਣਾਂ ਨੂੰ ਕਿਹਾ ਆਪਾਂ।
ਭੈਣ ਹੈ, ਹਾਂ ਹਾਂ ਹਾਂ।
ਤੇ ਕੁਆਲਿਟੀ ਦੇਖੋ ਇਸ ਮੈਂਹ ਦੇ ਵਿੱਚ, ਅਡਰ ਦਿਖਾਉਣੇ ਆ ਤੁਹਾਨੂੰ ਇਸ ਮੈਂਹ ਦਾ, ਚੈੱਕ ਕਰੋ। ਨਾੜਾਂ ਬਹੁਤ ਜ਼ਿਆਦੀਆਂ, ਦੇਖਿਓ ਨਾੜਾਂ ਬਹੁਤ ਜ਼ਿਆਦੀਆਂ। ਇਹ ਪਸ਼ੂ ਕੈਮਰੇ ਤੋਂ ਵੀ ਡਰ ਜਾਂਦੇ ਆ, ਤੇ ਕਿਉਂਕਿ ਇੱਕ ਨੀਲੀ ਦੇ ਜਾਨਵਰ ਓਪਰੇ ਪਸ਼ੂ ਦਾ ਬਹੁਤ ਬੰਦੇ ਦਾ ਵੀ ਕਰ ਜਾਂਦੇ ਆ।
ਕੈਮਰੇ ਤੇ ਥੋੜਾ ਜਿਹਾ ਨਾ ਪਸ਼ੂ। ਹਾਂ,
ਤੇ ਕੁਆਲਿਟੀ ਦੇਖੋ ਇਸ ਮੈਂਹ ਦੇ ਵਿੱਚ, ਤੁਸੀਂ ਚੈੱਕ ਕਰ ਸਕਦੇ ਆਪਾਂ। ਤੇ ਅੰਕਲ ਜੀ, ਕਿਵੇਂ ਫਿਰ ਨੀਲੀ ਬਾਰੇ ਦਿਓ ਕੋਈ ਵਿਚਾਰ ਜੀ, ਬਾਹਰ ਚਰਾਨ ਤੇ ਸਹੀ ਰਹਿੰਦੀਆਂ ਜਾਂ ਘਰੇ?
ਜਿੱਡਾ ਚਰਾਂ ਤੇ ਭਾਵੇਂ ਕੋਈ ਕਿੰਨਾ ਮਰਜ਼ੀ ਵੀ ਪੱਠਾ ਪਾ ਲਏ, ਅਸੀਂ ਘਰੇ ਪੱਠਾ ਵੀ ਪਾਉਣੇ ਆ, ਪਰ ਜਦੋਂ ਇੱਥੇ ਛੱਡੀ ਦੀਆਂ ਨਾ ਪੰਜ ਸੱਤ ਦਿਨ ਤੇ ਇੱਕ ਲਹਿਦਾ ਹੀ ਚੀਜ਼ ਬਣ ਜਾਂਦੀ ਏ।
ਹਾਂਜੀ। ਹਾਂਜੀ। ਅਡਰ ਖੋਲਦੇ ਇਹਨਾਂ ਦੇ।
ਮੈਂ ਨਾ ਵੀ ਗੱਲ ਹੀ ਛੱਡ ਦੇ ਵੀ ਜਿੰਨੇ ਮਰਜ਼ੀ ਪੱਠੇ ਦੇ ਬੇਸ਼ੱਕ ਦਾਣਾ ਬੰਦ ਕਰ ਦੇ, ਤੇ ਦਾਣੇ ਤੋਂ ਬਿਨਾਂ ਪੱਠਿਆਂ ਤੇ ਹੀ ਉਹਨਾਂ ਦੁੱਧ ਕਰਦੀਆਂ ਨੇ।
ਹਾਂਜੀ। ਅੱਛਾ ਜੀ, ਬਾਹਰ।
ਜਿਹੜਾ ਇਸ ਤਰ੍ਹਾਂ ਇਹ ਹੁਣ ਯਾਦ ਨੇ ਪਸ਼ੂ, ਜਿਵੇਂ ਮਰਜ਼ੀ ਖੁੱਲਦੀਆਂ ਨੇ, ਉਹ ਸਿਰ ਪੈਰ ਮਾਰਦੀਆਂ ਫਿਰਦੀਆਂ ਨੇ, ਭੱਜਦੀਆਂ ਨੇ, ਕਈ ਵਾਰ ਲੇਟਣ ਵੀ ਲੱਗ ਪੈਂਦੀਆਂ ਨੇ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਤਾਂ ਇੱਕ ਜ- ਯਾਦੀ ਜਿਵੇਂ ਇੱਕ ਬੰਦਾ ਕੈਦ ਏ ਤੇ ਇੱਕ ਜਿ- ਜਿਵੇਂ ਆਮ ਆਪਾਂ ਖੁੱਲਾ ਫਿਰਦਾ ਉਹ ਏ।
ਹਾਂਜੀ। ਹਾਂਜੀ ਹਾਂਜੀ।
ਹਾਂ,
ਤੇ ਸਮਾਂ ਜਿਹੜਾ ਵੇਖੋ ਤੁਸੀਂ, ਨੀਲੀ ਦਾ ਜਿਹੜਾ ਰੁਝਾਨ ਆ ਖ- ਖਤਮ ਹੋਣ ਤੋਂ ਬਾਅਦ ਫਿਰ ਦੁਬਾਰਾ ਤੋਂ ਆਇਆ। ਤੇ ਦੋ ਚਾਰ ਵਿਊ ਡਾਕਟਰ ਸਾਹਿਬ ਦੇ ਲੈਨੇ ਆ। ਡਾਕਟਰ ਲਾਡੀ ਜੀ ਨਾਲ ਪਹੁੰਚੇ ਆ। ਤੇ ਡਾਕਟਰ ਸਾਹਿਬ ਫਿਰ ਦੱਸੋ ਨੀਲੀ ਬਾਰੇ, ਦਿਓ ਵਿਚਾਰ ਜੀ।
ਬਹੁਤ ਵਧੀਆ ਮੈਂ ਜੀ।
ਹਾਂਜੀ।
ਤੇ ਅੰਕਲ ਜੀ ਦੱਸਦੇ ਹੀ ਆ ਕਿ ਚੜਿੱਕ ਮੇਲੇ ਦੇ ਵਿੱਚ ਵੀ ਮੈਂ ਉੱਥੇ ਸੀਗਾ ਤੇ ਵੇਖੀ ਸੀ।
ਹਾਂਜੀ। ਜਿਹੜੇ ਇੱਕ ਮੇਲੇ ਦੇ ਜਾਣੀ ਚੰਗੇ ਲੈਵਲ ਤੇ ਰਹੀ ਇਹ ਮੈਂ।
ਬਹੁਤ ਵਧੀਆ ਜੀ, ਬਹੁਤ ਵਧੀਆ, ਚੰਗਾ ਦੁੱਧ ਕੱਢਿਆ ਜੀ।
ਤੇ ਬਾਕੀ ਹਾਂਜੀ, ਹੋਰ ਵੀ ਇੱਕ ਝੋਟੀ ਇੱਕ ਪਰਾਂ ਫਿਰਦੀ ਅੰਕਲ ਜੀ, ਉਹ ਇਹਦੀ ਫਿਰ ਭੈਣ ਆ ਗਈ ਜਾਂ ਕਿੱਦਾਂ?
ਉਹ ਜੀ ਚੇ ਉਹ ਜਿਹੜਾ ਵੱਡਾ ਝੋਟਾ ਸੀ ਨਾ ਆਪਣਾ, ਉਹ ਉਹਦੀਆਂ ਧੀਆਂ ਨੇ।
ਹਾਂਜੀ। ਅੱਛਾ ਜੀ, ਉਹਦੀ ਧੀ ਆ ਗਈ ਜੀ।
ਉਹ ਜਿਹੜੀ ਬਹਾਨੇ ਤੇ ਡੱਬ ਨੇ ਜਿਨ੍ਹਾਂ ਦੇ ਜਿਨ੍ਹਾਂ ਦੇ ਥਣ ਵੀ ਚਿੱਟੇ ਨੇ ਵਿੱਚ ਦੋ ਦੋ ਥਣ ਇੱਕ ਇੱਕ, ਉਹ ਸਾਰੀਆਂ ਉਹਦੀਆਂ ਹੀ ਨੇ, ਜਾਣੀ ਆ ਸਾਰਾ ਪਰਿਵਾਰ ਉਹਦਾ ਹੀ ਏ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ,
ਤੇ ਆ ਵੀ ਚੈੱਕ ਕਰੋ ਝੋਟੀ, ਅਡਰ ਕੁਆਲਿਟੀ ਵੱਲੋਂ ਬਹੁਤ ਸਾਫ਼ ਚੰਗੀ ਝੋਟੀ ਜਿਹੜੀ ਤੁਹਾਡੇ ਸਾਹਮਣੇ ਆ ਇੱਕ ਹੋਰ।
ਇਹਦੇ 'ਚ ਵੀ ਕੋਈ ਕਮੀ ਨਹੀਂ ਜੀ, ਇਹਨੇ ਵੀ ਦੁੱਧ ਵਾਲੇ ਰਿਕਾਰਡ ਤੋੜੇ ਨੇ।
ਠੀਕ ਹੈ ਜੀ।
ਹਾਂ, ਇਹਨੇ ਵੀ ਦੁੱਧ
ਆਰਡਰ ਹੀ ਦੱਸਣ ਡਿਆ ਅੰਕਲ ਜੀ, ਝੋਟੀ ਦਾ ਅਡਰ ਬਹੁਤ ਸੋਹਣਾ ਵਾ, ਅਡਰ ਦੱਸਣ ਡਿਆ ਜੀ। ਵਾਹ।
ਪੰਦਰਾਂ ਸੋਲਾਂ ਲੀਟਰ ਜਾਣੀ ਇਹ ਵੀ ਅਮ, ਦੁੱਧ ਕੱਢਦੀ ਏ।
ਠੀਕ ਹੈ ਜੀ।
ਹਾਂ,
ਤੇ ਇਹ ਉਹਦੀ ਧੀ ਆ ਗਈ ਝੋਟੇ ਦੀ।
ਇਹ ਇਹ ਸਭ ਤੋਂ ਪਹਿਲੀ ਜਿਹੜਾ ਵੱਡਾ ਮਾਲੀ ਸੀ ਨਾ ਆਪਣਾ, ਉਹ ਉਹਦੀ ਇਹ ਧੀ ਏ ਤੇ ਦੂਜੇ ਨੰਬਰ ਤੇ ਆ ਏ।
ਹਾਂਜੀ। ਠੀਕ ਹੈ ਜੀ। ਇਹ ਵੀ ਝੋਟੀ ਮਾੜੀ ਬਾਹਰ ਨੂੰ ਕੱਢਿਓ ਅੰਕਲ ਜੀ।
ਬਾਹਰ ਨੂੰ ਕੱਢਦੇ ਆ। ਤੇ ਇੱਕ ਇਹਦੇ ਨਾਲ ਦੀਆਂ ਕੁਝ ਨੌਕਰਾਂ ਦੀ ਪ੍ਰੋਬਲਮ ਕਰਕੇ ਨਾ ਇੱਕ ਦੋ ਝੋਟੀਆਂ ਇਹਨਾਂ ਦੇ ਨਾਲ ਦੀਆਂ ਵੇਚਤੀਆਂ ਐਤਕੀ।
ਹਾਂਜੀ। ਹਾਂਜੀ, ਠੀਕ ਹੈ। ਆਹੋ, ਮਾਲ ਚੰਗਾ ਸੀ ਤੁਹਾਡੇ ਕੋਲ ਵਾਹਵਾ ਸੀ।
ਹਾਂ ਹਾਂ, ਚੰਗਾ। ਆਹ ਕੱਟੀ ਹੁਣ ਚੌਦਾਂ ਮਹੀਨਿਆਂ ਦੀ ਸੌਰਗੀ ਏ।
ਆਹ ਜਿਹੜੀ ਇਹ ਗੱਭਣ ਹੋ ਗਈ ਹੈ ਨਾ ਜੀ ਚੌਦਾਂ ਮਹੀਨੇ।
ਹਾਂ ਹਾਂ, ਚੌਦਾਂ ਮਹੀਨਿਆਂ ਦੀ, ਇਹਨੂੰ ਦੁੱਧ ਸਾਰਾ ਛੱਡਿਆ ਸੀ।
ਹਾਂਜੀ ਅੰਕਲ, ਮੈਂ ਨਾ ਮਿਲਣ ਮਿਲਣ ਕਰਦਾ ਸੀ ਤੁਹਾਨੂੰ ਤੇ ਉਹ ਸਬੱਬੀ ਬੇਲ ਹੋਏ ਆਪਣੇ।
ਅੱਛਾ, ਹਾਂਜੀ।
ਮੈਂ ਕਿਹਾ ਅੰਕਲ ਜੀ ਹੁਣਾਂ ਕੋਲ ਗੇੜਾ ਮਾਰਦੇ ਆ।
ਆਹ ਦੇਖੋ ਨੀਲੀ ਰਾਵੀ ਦੀਆਂ ਨਿਸ਼ਾਨੀਆਂ, ਇੱਧਰ ਵਿੱਚ ਚਿੱਟਾ ਥਣ, ਹਵਾਨੇ ਤੇ ਡੱਬ, ਅੱਧੀ ਪੂਛ, ਅੱਗੋਂ ਮਧਰੀ ਡੌਲੀ, ਕੋਈ ਇਹਦੇ 'ਚ ਕਮੀ ਨਹੀਂ ਹੈਗੀ।
ਹਾਂਜੀ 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 ਹਾਂਜੀ। ਆਰਡਰ ਬਹੁਤ ਸੋਹਣੇ ਆ, ਝੋਟੀਆਂ ਬਹੁਤ ਚੰਗੀਆਂ ਤਿਆਰ ਹੋਈਆਂ ਤੇ ਇੱਕ ਅੰਕਲ ਜੀ ਹੁਣਾਂ ਨੇ ਮਾਲੀ ਚੇਂਜ ਕੀਤਾ, ਇੱਕ ਹੋਰ ਚੰਗਾ ਵਧੀਆ ਸਾਫ ਸੁਥਰਾ ਜਿਹੜਾ।
ਹਾਂ, ਇਹ ਤਾਂ ਹੁਣ ਨੀਲੀ ਰਾਵੀ ਬਣਨੀ, ਅੱਗੇ ਸਾਨੂੰ ਨਹੀਂ ਸੀ ਤਜਰਬਾ, ਤੁਹਾਡੇ ਆਉਣ ਕਰਕੇ ਨਾ ਤੇ ਅਸੀਂ ਉਹੀ ਹੀ ਪਵਾਈ ਗਏ ਆ ਵੀ ਜਿਹੜਾ ਉਹਦਾ ਪਰਿਵਾਰ ਹੀ ਸੀ, ਉਹਦੀਆਂ ਹੀ ਅਗਾਂਹ ਧੀਆਂ ਧੀਆਂ ਪਵਾਈ ਗਏ ਆ।
ਹਾਂਜੀ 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 ਹਾਂਜੀ। ਨਹੀਂ ਅੰਕਲ ਜੀ, ਆਪਾਂ ਤਾਂ ਜਿੰਨਾ ਹੋ ਸਕੇ ਫਾਇਦਾ ਚਲੋ ਅਸੀਂ ਆਣੇ ਹੋਵੇ ਭਰਾਵਾਂ ਦਾ ਤੇ ਬਾਕੀ।
ਤੇ ਹਾਂ, ਇਹ ਇਹ ਨੀਲੀ ਰਾਵੀ ਦਾ ਜਾਣੀ ਬੂਟਾ ਲੱਗ ਗਿਆ ਹੁਣ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਹਾਂ ਵੀ ਹੁਣ
ਮਾਲੀ ਦਾ ਬਹੁਤ ਅੰਕਲ ਜੀ ਚੰਗਾ ਵਧੀਆ ਸ਼ਾਨਦਾਰ ਮਾਲੀ, ਕਿਸੇ ਟਾਈਮ 'ਚ ਬੱਲੇ ਬੱਲੇ ਕਰਾਊਗਾ ਜੀ ਇਹ।
ਆ ਮਾਲੀ ਤੇ ਇਹ ਨਸਲ ਵੀ ਚੰਗੀ ਨਸਲ ਏ।
ਹਾਂਜੀ, ਜਿਹੜੇ ਕਿਉਂਕਿ ਇਹਦਾ ਬੈਕਗ੍ਰਾਉਂਡ ਬਹੁਤ ਤਗੜਾ, ਜਿੱਥੋਂ ਤਾਈਂ ਮੈਨੂੰ ਪਤਾ ਬੈਕਗ੍ਰਾਉਂਡ ਬਹੁਤ ਤਗੜਾ ਤੇ ਮਾਲੀ ਤੁਹਾਡੇ ਪਹਿਲੇ ਦਾ ਵੀ ਬੈਕਗ੍ਰਾਉਂਡ ਚੰਗਾ ਸੀ।
ਹਾਂ ਹਾਂਜੀ ਹਾਂਜੀ, ਵਧੀਆ ਸੀ ਉਹ ਵੀ। ਉਹ ਜੇ ਤੁਸੀਂ ਨਾ ਦੱਸਦੇ ਤੇ ਅਸੀਂ ਤਾਂ ਉਹੀ ਹੀ ਕੰਮ ਕਰੀ ਜਾਂਦੇ ਸੀ।
ਹਾਂ, ਫਿਰ ਨਹੀਂ ਉਹ ਫਿਰ ਤੁਸੀਂ ਦੁੱਧ ਥੱਲੇ ਆਉਣਾ ਸੀ ਤੁਹਾਡਾ ਤਾਂ ਦੀ ਬਜਾਏ।
ਹਾਂ ਹਾਂ, ਉਹ ਤਾਂ ਹੀ ਦੁੱਧ ਨਹੀਂ ਸੀ ਨਾ ਵੱਧਦੀਆਂ ਮੱਝਾਂ, ਵੀ ਮੱਝਾਂ ਚੰਗੀਆਂ ਨੇ ਤੇ ਦੁੱਧ ਉੱਥੇ ਕੁ ਜਿਹਾ ਰਹਿੰਦਾ ਸੀ।
ਹਾਂਜੀ
ਤੇ ਆਹ ਜਿਹੜੀ ਹੁਣ ਇੱਕ ਪਾਸਿਓਂ ਸੀ ਇਹ ਮੱਝ, ਪਾਸੇ ਮਾਲੀ ਤੋਂ, ਤੇ ਉਹਨੇ ਦੱਸ ਦਿੱਤਾ ਹੈ, ਤੇ ਸਗੋਂ ਝੋਟੀਆਂ ਆਹ ਮਾਲੀ ਚੰਗੇ ਦੀਆਂ ਨੇ, ਮੱਝਾਂ ਚੰਗੀਆਂ ਸੀ ਉਹ।
ਹਾਂਜੀ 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 ਹਾਂਜੀ। ਆਹ ਝੋਟੀਆਂ ਦੇ ਆਰਡਰ ਦੇਖੋ, ਚੰਗੇ ਆਰਡਰ, ਚੰਗੇ ਵਧੀਆ ਸਾਫ ਸੁਥਰੇ ਜਾਨਵਰ, ਕੁਆਲਿਟੀ ਦੇਖੋ ਮਈਆਂ ਦੇ ਵਿੱਚ, ਬਹੁਤ ਚੰਗੇ ਲੈਵਲ ਦੇ ਜਾਣੀ ਕਿ ਜਾਨਵਰ ਤਿਆਰ ਕਰਦੇ ਪਏ ਅੰਕਲ ਜੀ।
ਹਾਂ,
ਤੇ ਪਿਆਰ ਅੰਕਲ ਨਾਲ ਬੜਾ ਸੀ, ਅੰਕਲ ਜੀ ਦੇ ਬੇਟੇ ਨਾਲ ਵੀ, ਤੇ ਮੇਲੇ ਦੇ ਵਿੱਚ ਫਿਰ ਸੱਟ ਲੱਗਣ ਕਾਰਨ ਅੰਕਲ ਜੀ ਹੁਣਾਂ ਨਾਲ ਮੇਲ ਨਹੀਂ ਹੋਇਆ। ਤੇ ਅੱਜ ਫਿਰ ਜੀ ਕੀਤਾ, ਨਾਲੇ ਮੈਂ ਕਿਹਾ ਥੋੜ੍ਹਾ ਬਹੁਤਾ ਬਾਹਰ ਗੇੜਾ ਦੇ ਕੇ ਆਉਣੇ ਆ ਮਾਰਕੀਟ ਦੇ ਵਿੱਚ ਤੇ ਜਾਨਵਰ ਵਿਖਾਈਏ ਵਿਖੂਈਏ। ਭਰਾ ਵੀ ਬੜੇ ਉਦਾਸ ਹੋਏ ਪਏ ਚੈਨਲ ਵਾਲੇ, ਉਹ ਵੀ ਕਹਿੰਦੇ ਪਏ ਪਤਾ ਨਹੀਂ ਕਿੱਥੇ ਰਹਿ ਗਏ ਜੇ ਤੁਸੀਂ, ਪਰ ਨਹੀਂ, ਆਪਾਂ ਮਾਰਕੀਟ ਦੇ ਵਿੱਚ ਹੀ ਆ, ਜਾਨਵਰ ਤੁਹਾਨੂੰ ਜਿੰਨੇ ਜੋਗੇ ਹੈਗੇ ਚੰਗੇ ਵਿਖਾਵਾਂਗੇ।
ਆਹ ਆਰਡਰ ਦੇਖੋ ਇੱਕ ਵੇਰਾ, ਜਿਹੜਾ ਕੋਈ ਵੇਂਹਦਾ ਨਾ ਵੀ ਠੀਕ ਮੱਝ ਅਜੇ ਤਾਂ ਹੁਣ ਇਹ ਤੋਕੜ ਏ, ਇਹਨੂੰ ਛੇ ਮਹੀਨੇ ਛੇ ਮਹੀਨੇ ਬਣੀ ਨੂੰ ਹੋ ਗਏ ਨੇ।
ਹਾਂਜੀ, ਆਰਡਰ ਬਹੁਤ ਸੋਹਣਾ ਸਾਫ ਸੁਥਰਾ ਆਰਡਰ। ਹਾਂਜੀ, ਇਹ ਕਿੰਨੇ ਚਿਰ ਦੀ ਹੋ ਗਈ ਜੀ? ਇਸੇ ਤੋਂ ਬਣਾਤੀ ਹੁਣ?
ਇਹ ਹੁਣ ਨਹੀਂ ਜੀ, ਅਸੀਂ ਉਹ ਜਿਹੜਾ ਤਿੰਨਾਂ ਪੈਰਾਂ ਵਾਲਾ ਨਾ ਉਹਦਾ ਟੀਕਾ ਲਵਾਇਆ।
ਹਾਂਜੀ। ਅੱਛਾ, ਉਹਦਾ ਟੀਕਾ ਇਹ ਲਾਡੀ ਦਾ ਇਹਨੇ ਕੀਤੀ ਹੋਣੀ ਇਹ।
ਹਾਂ ਹਾਂ, ਇਹ ਸੇ ਇਹਨਾਂ ਨਹੀਂ।
ਹਾਂਜੀ, ਤੇ ਬਾਕੀ ਮਾਰਕੀਟ ਦੇ ਵਿੱਚ ਡਾਕਟਰ ਦਾ ਤੇ ਚੰਗੇ ਬੁੱਲਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ ਬਰੀਡ ਦੇ ਕੰਮ ਕਰਨ ਤੇ।
ਹਾਂ,
ਜੇ ਬਰੀਡ ਦੀ ਗੱਲ ਕਰੀਏ ਡਾਕਟਰ ਸਾਹਿਬ ਤੋਂ, ਤੇ ਜਿਹੜੇ ਮਾਲਕ ਆ ਉਹ ਵੀ ਜੇ ਸ਼ੌਂਕ ਰੱਖਣਗੇ ਤੇ ਫਿਰ ਬਰੀਡ ਦੇ ਉੱਤੇ ਕੰਮ ਹੋਊਗਾ।
ਇਹ ਜੀ ਅਸੀਂ ਹੋਰ ਵੀ ਗਲਤ ਬੜਾ ਕੰਮ, ਸਾਡੇ ਉਹ ਗਾਂ ਬੜੀ ਚੰਗੀ ਸੀ ਤੇ ਉਹ ਇੱਥੇ ਬੰਦਾ ਕੋਈ ਪਾਰਖੂ ਸੀ, ਆਪਣਾ ਰਿਸ਼ਤੇਦਾਰ ਹੀ ਏ ਆਪਣਾ ਬੂਟਾ ਸਿੰਘ।
ਹਾਂਜੀ ਧੀ ਧੀਰੇ ਪੱਤਰੇ ਤੋਂ ਅੰਕਲ ਬੂਟਾ ਜੀ।
ਹਾਂਜੀ ਹਾਂਜੀ, ਬੂਟਾ ਸਿੰਘ।
ਹਾਂਜੀ।
ਉਹ ਇੱਥੇ ਆਇਆ ਤੇ ਉਹ ਸਾਨੂੰ ਆਂਦਾ ਵੀ ਗਾਂ ਬੜੀ ਚੰਗੀ ਹੈ ਤੇ ਤੁਸੀਂ ਕਿਵੇਂ ਟੀਕਾ ਟੂਕਾ ਇਹਨੂੰ ਭਰਾਉਂਦੇ ਜੇ?
ਅੱਛਾ ਜੀ।
ਮੈਂ ਕਿਹਾ ਵੀ ਅਸੀਂ ਤਾਂ ਇੱਥੇ ਆਉਂਦੇ ਨੇ ਤੇ ਉਹ ਲਾ ਲੂ ਜਾਂਦੇ ਨੇ ਤੇ ਕਦੀ ਇੱਥੋਂ ਪਿੰਡ ਚੋਂ ਕਿਸੇ ਤੋਂ ਟੱਟੇ ਟੁੱਟੇ ਕਰਾ ਦਈਦੀ ਏ।
ਹਾਂਜੀ। ਅੱਛਾ ਜੀ, ਵੇਖੀ ਪੁੱਤ।
ਉਹ ਆਂਦਾ ਵੀ ਤੁਹਾਨੂੰ ਇਸ ਬਾਰੇ ਪਤਾ ਹੀ ਨਹੀਂ।
ਹਾਂਜੀ
ਉਹ ਫਿਰ ਉਹਨਾਂ ਨੇ ਲਾਡੀ ਡਾਕਟਰ ਨਾਲ ਉਹਨਾਂ ਦਾ ਹੈਗਾ ਸੀ ਗੇੜ, ਉਹ ਫਿਰ ਹੁਣ ਲਾ ਕੇ ਗਿਆ ਹੈ।
ਹਾਂਜੀ।
ਕੁਛ ਨੀ, ਡਰੋ ਨਾ।
ਵੇਖੋ, ਇੱਕ ਤੁਹਾਨੂੰ ਖਾ ਖਾਸੀਅਤ ਵਿਖਾਉਣੇ ਨੀਲੀ ਰਾਵੀ ਦੇ ਵਿੱਚ, ਜਿਹੜਾ ਇਹ ਜਿਹੜੇ ਜਾਨਵਰ ਆਪਦੀ ਤੇ ਮਾਲਕ ਦੀ ਰਾਖੀ ਇਹ ਆਪ ਕਰਦੇ, ਜਿਹੜੇ ਪਿਓਰਟੀ ਦੇ ਦਰਿਆ ਦੇ ਡੰਗਰ ਹਨ। ਹੁਣ ਦੇਖੋ, ਇਹ ਓਪਰਾ ਬੰਦਾ ਮਾਲ ਦੇ ਵਿੱਚ ਵੀ ਨਹੀਂ ਆਉਣ ਦਿੰਦੇ ਤੇ ਨਾ ਹੀ ਓਪਰਾ ਪਸ਼ੂ ਆਵੇ, ਨਾ ਕੁੱਤਾ ਆਵੇ। ਇਹੀ ਇਹਨਾਂ ਜਾਨਵਰਾਂ ਦੇ ਵਿੱਚ ਖਾਸੀਅਤ ਆ, ਪਿਓਰਟੀ ਦੇ ਜਿਹੜੇ ਨੀਲੀ ਰਾਵੀ ਦੇ ਜਾਨਵਰ ਆ। ਹੁਣ ਮੈਂ ਵੀ ਥੋੜ੍ਹਾ ਜਿਹਾ ਦੂਰ ਹੀ ਖੜਾ ਆ, ਚਲੋ ਸੱਟ ਲੱਗਣ ਕਾਰਨ ਅੱਗੇ ਤਾਂ ਪੂਰਾ ਗਾਂਹ ਚਲੇ ਜਾਈਦਾ ਸੀ। ਹੁਣ ਮੈਂ ਅੰਕਲ ਜੀ ਨੂੰ ਆਖਿਆ, ਮੈਂ ਕਿਹਾ ਇੱਕ ਡੰਡਾ ਦੇ ਦਿਓ, ਕਈ ਵਾਰੀ ਮਾਲੀ ਭੱਜ ਕੇ ਪੈ ਜਾਂਦਾ ਕਈ ਵਾਰੀ।
ਇਹ ਫਿਰ ਬਾਹਰ ਜਾ ਮੱਛਰ ਦੇ ਆ ਨਾ ਆ ਕੇ, ਉਵੇਂ ਮਾਰਦਾ ਤਾਂ ਨਹੀਂਗਾ।
ਤੇ ਹਾਂਜੀ, ਮੱਛਰ ਦੇ। ਇੱਕ ਜਿਹੜਾ ਇਹ ਅੰਕਲ ਜਿਹੜੀ ਪਿਓਰਟੀ ਦਰਿਆ ਦੀ ਬਰੀਡ ਆ ਨਾ, ਇਹ ਰਾਖੀ ਆਪਦੀ ਆਪ ਕਰਦੀ, ਨਾਲੇ ਓਪਰਾ ਬੰਦਾ ਨਹੀਂ ਆਉਂਦੀ, ਮਾਲਕ ਦੀ ਵੀ ਰਾਖੀ ਕਰਦੀ ਆ।
ਹਾਂਜੀ ਹਾਂਜੀ। ਇਹ ਨਾ ਨਾ ਤਾਂ ਬਾੜੇ ਦੇ ਵਿੱਚ ਖੁੱਲੇ ਹੁੰਦੇ ਆ ਨਾ, ਤੇ ਇਹ ਬਿੱਲੀ ਵੀ ਆ ਜੇ ਤੇ ਸਾਰੇ ਪੈ ਜਾਂਦੇ ਉਹਨੂੰ।
ਹਾਂਜੀ ਹਾਂਜੀ ਹਾਂਜੀ, ਉਹੀ ਤੁਹਾਨੂੰ ਮੈਂ ਦੱਸਿਆ ਜੀ।
ਕੁੱਤਾ ਤਾਂ ਵੱਡੀ ਚੀਜ਼ ਹੈ ਤੇ ਉਹਨੂੰ ਵੀ ਸਾਰੇ ਇਕੱਠੇ ਹੋ ਕੇ ਪੈ ਜਾਂਦੀਆਂ ਨੇ।
ਹਾਂਜੀ, ਤੇ ਜਿਹੜਾ ਵਿਊ ਆ ਬਹੁਤ ਵਧੀਆ ਬਣਿਆ।
ਹਾਂ,
ਤੇ ਮਾਲੀ ਬਾਰੇ ਦੋ ਚਾਰ ਗੱਲਾਂ ਕਰਦੇ ਆ। ਮਾਲੀ ਦੀ ਅੱਖ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਬਹੁਤ ਚੰਗੀ ਵਧੀਆ ਸਾਫ ਸੁਥਰੀ ਅੱਖ, ਬਿੱਲੀ ਅੱਖ, ਜਿਹੜਾ ਧੁੰਨ ਮਗਰਲੇ ਪੈਰਾਂ ਦੀ ਕੁਆਲਿਟੀ ਤੁਸੀਂ ਦੇਖ ਲਓ, ਧੁੰਨੀ ਕੋਲੀ ਤੋਂ ਸਾਫ਼। ਤੇ ਪਰਮਾਤਮਾ ਸੁੱਖ ਰੱਖੇ। ਪੈਰਨ ਵੀ ਇਹ ਆ, ਇੱਕ ਸਭ ਤੋਂ ਵੱਡੀ ਗੱਲ ਇਹਦੇ ਚ ਗੁਲਾਬੀਪਣ ਬੜਾ, ਟੈਸਟੀਕਲ ਬਣਤਰ ਬੜੀ ਸਾਫ਼ ਲੱਗੀ ਮੈਨੂੰ। ਇੱਕ ਇਹਦੇ ਵਿੱਚ ਬਹੁਤ ਵੱਡੀ ਖਾਸੀਅਤ ਹੋਰ ਆ ਜਿਹੜੀ ਮੈਂ ਦੱਸਣਾ ਚਾਹੁੰਦਾ ਵੀ ਜਿੱਦਣ ਇਹਦੀਆਂ ਝੋਟੀਆਂ ਆਉਣਗੀਆਂ ਕੱਟੀਆਂ, ਉਹਨਾਂ ਦੀ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੋਊਗੀ।
ਕਿੱਥੇ ਰੱਖਿਆ?
ਇੱਕ ਵੱਖੀ ਛੋਟੀ ਆ, ਵੱਖੀ ਛੋਟੀ ਵਾਲਾ। ਅਜੇ ਅੰਕਲ ਫਿਰ ਇਹਦੀ ਉਮਰ ਕਿੰਨੀ ਕੁ ਹੋ ਗਈ ਤਕਰੀਬਨ?
ਉਮਰ ਇਹ ਜੀ ਮਾਘੀ ਵਾਲੇ ਦਿਨ ਹੁਣ ਦੋ ਹਜ਼ਾਰ ਚੌਵੀ ਚੜ੍ਹ ਪਿਆ ਏ ਆ, ਤੀਜਾ ਮਹੀਨਾ ਹੈ, ਚੌਥਾ ਅਪ੍ਰੈਲ ਮਹੀਨਾ ਹੋ ਗਈ ਅੱਜ ਦੋ ਤਿੰਨ, ਤੇ ਇਹ ਮਾਘੀ ਵਾਲੇ ਦਿਨ ਦੋ ਸਾਲਾਂ ਦਾ ਹੋਇਆ ਹੈ।
ਹਾਂਜੀ ਹਾਂਜੀ, ਅਪ੍ਰੈਲ ਹੋ ਗਈ। ਹਾਂਜੀ, ਦੋ ਸਾਲਾਂ ਦਾ ਮਾਘੀ ਵਾਲੇ ਦਿਨ ਹੋ ਜਾਊਗਾ।
ਆ ਤੇ ਫੱਗਣ ਤੇ ਚੇਤਰ ਤੇ ਹੁਣ ਵਿਸਾਖ ਚੜ੍ਹਨ ਵਾਲਾ ਹੈ, ਇਹ ਦੋ ਸਾਲ ਤੇ ਤਿੰਨਾਂ ਮਹੀਨਿਆਂ ਦਾ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਇਹ ਫਿਰ ਅੰਕਲ ਲੱਗਿਆ ਕ੍ਰਾਸ ਕਰਾਉਣ ਮੱਝਾਂ?
ਨਹੀਂ ਅਜੇ ਮੱਝਾਂ ਨਹੀਂ ਕਰੋਸ ਕਰਦਾ, ਅਜੇ ਤਾਂ ਇਹ ਉਂਝ ਕੱਦ ਬੜਾ ਕਰ ਗਿਆ, ਮਹੀਂ ਨਾਲ ਵੀ ਉੱਚਾ ਲੱਗਦਾ ਹੈ, ਤੇ ਅਜੇ ਉਮਰ ਇਹਦੀ ਹੈ ਨਹੀਂ।
ਅੱਛਾ ਜੀ। ਹਾਂਜੀ, ਉਮਰ ਠੀਕ ਹੈ ਜੀ।
ਹਾਂ ਹਾਂ, ਮਾਲੀ ਦੀਆਂ ਤਾਂ ਗੱਲਾਂ ਹੀ ਕੀ ਨੇ ਜੀ, ਮਾਲੀ ਤਾਂ ਬਹੁਤ ਚੰਗਾ ਬਣਿਆ, ਕੱਦ ਕਾਠ ਰਿਕਾਰਡ ਤੋੜ ਦੇਗਾ।
ਮਾਲੀ ਚੰਗਾ ਅੰਕਲ ਜੀ, ਬਹੁਤ ਚੰਗਾ ਵਧੀਆ ਸਾਹਿਬ ਆ। ਹਾਂਜੀ, ਤੇ ਇਹਨਾਂ ਨੂੰ ਅੰਕਲ ਐ ਨੂੰ ਲੈ ਕੇ ਆਇਓ ਅੰਕਲ ਜੀ ਮੇਰੇ ਵੱਲ ਨੂੰ ਖਿੱਚ ਕੇ ਜਾਨਵਰ ਤੋਰ ਕੇ ਲੈ ਕੇ ਆਓ, ਬਹੁਤ ਵਧੀਆ ਲੱਗਣ ਡਿਆ ਵਿਊ।
ਅੱਛਾ ਠੀਕ ਹੈ ਜੀ।
ਸਮੇਂ ਦੇ ਹਿਸਾਬ ਨਾਲ ਚੰਗੀ ਚੀਜ਼ ਤਿਆਰ ਹੋਈ ਆ। ਤੁਸੀਂ ਵੀ ਦੱਸਿਓ ਭਰਾ ਵੀ ਕਿੱਦਾਂ ਲੱਗੇ ਜਾਨਵਰ। ਤੇ ਇਸ ਤਰ੍ਹਾਂ ਹੀ ਮਾਰਕੀਟ ਦੇ ਵਿੱਚ ਹੌਲੀ ਹੌਲੀ ਚੰਗਾ ਚੰਗਾ ਜਾਨਵਰ, ਚੰਗੇ ਤੋਂ ਚੰਗਾ ਜਾਨਵਰ ਜਿਹੜਾ ਆਉਂਦਾ ਰਹੂਗਾ। ਤੁਹਾਨੂੰ ਪਤਾ ਹੀ ਆ, ਆਪਾਂ ਚੰਗੀ ਕੁਆਲਿਟੀ ਹਰ ਟਾਈਮ ਵਿਖਾਈ ਆ, ਹੋਰ ਵੀ ਚੰਗੀ ਨੀਲੀ ਰਾਵੀ ਇਦੋਂ ਵਧੀਆ ਵਧੀਆ ਤਿਆਰ ਹੋਊਗੀ ਤੇ ਨੀਲੀ ਰਾਵੀ ਹੋਰ ਵੀ ਚੰਗੇ ਜਾਨਵਰ ਅੱਗੇ ਆਉਣਗੇ ਮਾਰਕੀਟ ਦੇ ਵਿੱਚ। ਤੇ ਕਿਸੇ ਦਿਨ ਇਹਦਾ ਸਬੱਬ ਬਣਿਆ ਤੇ ਸਪੈਸ਼ਲ ਜਿਹੜਾ ਇਹਨੂੰ ਆਪਾਂ ਸ਼ੂਟ ਕਰਾਂਗੇ ਮਾਲੀ ਨੂੰ।
ਪਰੇ।
ਤੇ ਇਸ ਟਾਈਮ ਮਾਲ ਤਾਂ ਹੁਣ ਬਾਹਰ ਆ, ਦੇਖਦੇ ਆ ਕਿੱਦਾਂ ਭੁੰਨ ਧੰਨ ਵਗੈਰਾ ਬਹੁਤ ਚੰਗਾ ਜਾਨਵਰ ਦਾ, ਕੁਆਲਿਟੀ ਬਹੁਤ ਸਾਫ਼ ਲੱਗੀ ਕੱਟੇ ਦੇ ਵਿੱਚ, ਬਾਡੀ ਬਣਤਰ ਦਾ ਵੀ ਸਾਫ਼ ਆ, ਛੋਟੀ ਵੱਖੀ ਦਾ ਆ ਗਿਆ, ਧੁੰਨੀ ਗੋਲੀ ਤੋਂ ਸਾਫ਼।
ਇਹ ਗਿੱਲ ਸਾਹਿਬ ਵੇਖੋ ਵੀ ਆ ਸੰਭਾਲ ਦੀ ਗੱਲ ਵੀ ਆਹ ਜਿਹੜੀ ਕੱਟੀ ਹੈ ਨਾ, ਇਹ ਇਸ ਕੱਟੀ ਨਾਲੋਂ ਸਾਲ ਵੱਡੀ ਏ, ਇੱਕੇ ਮੱਝ ਦੀਆਂ ਨੇ ਦੋਵੇਂ।
ਤੇ ਹਾਂਜੀ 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 ਹਾਂਜੀ
ਇਹ ਸਾਲ ਵੱਡੀ ਏ ਤੇ ਆਹ ਜਿਹੜੀ ਇਹ ਇਹ ਸੂਏ ਦੀ ਏ, ਇਹ ਚੌਦਾਂ ਮਹੀਨਿਆਂ ਦੀ ਬਣ ਗਈ।
ਹਾਂਜੀ। ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਅੰਕਲ ਜੀ?
ਇਹ ਹੋ ਗਈ ਹੋਣੀ ਮੇਰੇ ਹਿਸਾਬ ਚੌਦਾਂ ਮਹੀਨਿਆਂ ਦੀ ਬਣ ਗਈ ਤੇ ਇਹਨੂੰ ਚਾਰ ਕੁ ਮਹੀਨੇ ਬਣੀ ਨੂੰ ਹੋ ਗਏ ਨੇ।
ਅੱਛਾ ਜੀ, ਇਹ ਫਿਰ ਆਪਣਾ ਮਾਲੀ ਕਿਸੇ ਹੋਰ ਤੋਂ ਕਿ ਟੀਕਾ ਭਰਾਇਆ ਜੀ?
ਹਾਂ, ਇਹ ਜਿਹੜਾ ਵੱਡਾ ਮਾਲੀ ਵੇਚਿਆ ਸੀ ਨਾ ਆਪਾਂ, ਅੱਗੇ ਵੀਡੀਓ ਬਣੀ ਸੀ, ਇਹ ਉਹਦੀ ਧੀ ਏ।
ਹਾਂਜੀ ਹਾਂਜੀ। ਅੱਛਾ ਜੀ, ਉਹਦੀ ਆ ਗਈ।
ਹਾਂ,
ਠੀਕ ਹੈ ਜੀ, ਕੁਆਲਿਟੀ ਇਹਦੀ ਵੀ ਚੰਗੀ, ਝੋਲੀਆਂ ਝਾਲੀਆਂ ਬੜੀਆਂ ਸਾਫ਼ ਪਾਉਂਦਾ ਅੰਕਲ।
ਕੀ ਗੱਲਾਂ ਨੇ, ਪੋਲਾ ਪਾਲਾ ਇਹਦਾ ਜੁੱਸਾ ਉਂਝ ਵੀ ਆਵੇ ਵੀ ਕੋਈ ਐ ਠੰਡੀਆਂ ਨੇ।
ਹਾਂਜੀ ਅੰਕਲ, ਉਹ ਮਾਲੀ ਝੋਲੀਆਂ ਬਹੁਤ ਪਾਉਂਦਾ ਸਾਫ਼ ਹੈ ਨਾ ਜੀ।
ਹਾਂ, ਆਵੇ ਜਿਵੇਂ ਮਰਜ਼ੀ ਉਹਨਾਂ ਖੁੱਲੀਆਂ ਨੇ ਕਿ ਨਾ, ਤੇ ਇੱਥੇ ਵੀ ਜਿਵੇਂ ਮਰਜ਼ੀ ਇਹਨਾਂ ਨੂੰ ਹੱਥ ਉੱਤੇ ਲਾਈ ਜਾ, ਇਹਨਾਂ ਨੂੰ ਕੋਈ ਵਿਚਾਰ ਹੀ ਨਹੀਂ ਹੈਗਾ, ਪੱਠੇ ਛੱਡ ਕੇ ਖਲੋ ਜਾਣਗੀਆਂ।
ਹਾਂਜੀ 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 ਹਾਂਜੀ, ਬਹੁਤ ਚੰਗੀਆਂ ਸਾਫ਼ ਜਾਨਵਰ।
ਹੂੰ, ਹਾਂ, ਆ ਵਿਆਹ ਥਣ ਡੱਬਾ ਆ ਗਿਆ।
ਹਾਂਜੀ,
ਹੂੰ, ਤੇ ਆ ਝੋਲੀ ਵੇਖ ਜਿਵੇਂ ਸੂਣ ਵਾਲੀ।
ਝੋਲੀ ਬਹੁਤ ਚੰਗੀ, ਅੱਖ ਉੱਖ ਬੜੀ ਸਾਫ਼ ਅੰਕਲ ਜੀ।
ਹਾਂ, ਅੱਖ ਆਵੇ ਲਾਲ ਕੋਏ ਆ।
ਹਾਂਜੀ, ਬਿਲਕੁਲ ਗੁਲਾਬੀ ਅੱਖ ਆ ਜੀ, ਬੱਗੀ ਮੁੱਛ, ਮਗਰਲੇ ਪੈਰ ਚਿੱਟੇ, ਬੜੀ ਚੰਗੀ ਚੀਜ਼ ਆ।
ਹਾਂ ਹਾਂ ਹਾਂ,
ਮਾਲੀ ਦੇਖੋ ਬਹੁਤ ਚੰਗਾ, ਕੁਆਲਿਟੀ ਬਹੁਤ ਆਸਾਨ ਦੇ ਵਿੱਚ, ਤੇ ਪ੍ਰਮਾਤਮਾ ਮਿਹਰ ਕਰੇ ਆਉਣ ਵਾਲੇ ਟਾਈਮ ਦੇ ਚੰਗਾ ਰੰਗ ਲਾਊਗਾ। ਤੇ ਅੰਕਲ ਜੀ ਸਮਾਂ ਦੇਣ ਲਈ ਬੜਾ ਧੰਨਵਾਦ ਜੀ।
ਬਹੁਤ ਜੀ। ਮੈਂ ਤਾਂ ਕਹਿੰਦਾ ਵੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਫਿਰ ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਧੰਨਵਾਦ ਹੈ ਜਿਹੜੇ ਸਾਡੇ ਛੋਟੇ ਜਿਹੇ ਫਾਰਮ ਤੇ ਅੱਗੇ ਵੀ ਆਏ ਜੀ, ਹੁਣ ਫਿਰ ਤੁਹਾਡਾ ਪਿਆਰ ਹੈ ਤੁਹਾਡੇ ਨਾਲ ਤੇ ਵੇਖਾ ਕਿੰਨੀ ਖੇਚਲ ਕਰਕੇ ਤੁਸੀਂ ਆਏ ਜੀ।
ਨਹੀਂ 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 ਜੀ, ਧੰਨਵਾਦ ਜੀ, ਤੁਹਾਡੇ ਨਾਲ ਹੀ ਮੈਂ ਆ, ਜੇ ਤੁਸੀਂ ਵੀਡੀਓ ਦਿੰਦੇ ਹੋ ਆਪਾਂ ਨੂੰ। ਹਾਂਜੀ ਹਾਂਜੀ ਹਾਂਜੀ, ਤੇ ਧੰਨਵਾਦ ਅੰਕਲ, ਮਿਹਰਬਾਨੀ ਜੀ।
ਹਾਂ, ਫਿਰ ਇਹ ਗੱਲ ਹੈ ਕੋਈ ਲਾਲਚ ਨਹੀਂ ਹੈਗਾ ਵੀ ਕਿਸੇ ਤਰ੍ਹਾਂ ਅੱਗੇ ਵੀ ਤੁਸੀਂ ਆਏ ਉਦੋਂ ਹੀ ਬਣਾ ਕੇ ਹੁਣ ਫਿਰ।
ਹਾਂਜੀ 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 ਹਾਂਜੀ, ਤੇ ਮਿਹਰਬਾਨੀ ਜੀ ਅੰਕਲ ਜੀ।
Thank you ਜੀ।
ਓਕੇ, ਧੰਨਵਾਦ।
ਲਓ।